ਤਿੰਨ ਬਾਈਆਂ ਤੇ ਦੋ ਥਾਈਂ ਤੇ ਮੇਰੇ ਨਾਲ ਸਾਂਝੀ ਹੋਈ ਆ। ਦੋਨੇ ਅੱਖਾਂ ਡੀਰ ਪਾਉਂਦਾ ਬਾਈ ਐਸ ਲੋਟੀ ਉੱਥੋਂ ਨੌਰੇ ਚ ਆਇਆ ਹੋਇਆ। ਬਾਜੀ ਨਹੀਂ ਛੱਡਿਆ। ਇਹ ਕੰਡੇ ਬੰਨੇ ਵਾਲਾ ਚੋਂ ਬਾਈ।
ਸਾਧ ਵਾਲੇ ਕਬੂਤਰਾਂ ਚੋਂ।
ਹਾਂ। ਆਹ ਦੇ ਇਹ ਉਹ ਕਬੂਤਰੀ ਸੀਗੀ। ਇਹ ਵੀ ਚੱਲ ਪੂਛ ਵਾਲਾਂ ਦੇ ਬਾਈ। ਬੈਠਾ ਉਹ ਕਬੂਤਰ ਬਾਈ। ਇੱਕ ਮਿੰਟ, ਇੱਕ ਮਿੰਟ ਭਾਈ, ਇੱਕ ਮਿੰਟ ਦਿਖਾਇਓ। ਇਹਦਾ ਭਾਈ ਜਿੱਤਿਆ ਸੀ ਬਾਈ ਉੱਥੇ ਬੱਲੂ ਦੇ ਪਿੰਡ, ਹਾਂ, ਮੌੜੀ।
ਇਹਦਾ?
ਹਾਂ, ਮੇਰੀ ਮੋਰ ਦੀ ਤੇ ਗੋਲੇ ਜਰਗ ਦੀ ਸਾਂਝੀ ਹੋਈ ਸਾਡੀ।
ਕੱਦ ਕਾਠ ਬਹੁਤ ਆ ਨਾ।
ਹੈਂ?
ਕੱਦ ਕਾਠ ਕਿੱਡਾ ਹੋਣਾ।
ਹਾਂ, ਉਹ ਚੱਕ ਕੇ ਲੈ ਗਏ ਉੱਥੋਂ। ਆਹ ਹਰ ਪਿਛਲੇ ਪਿਛਲੇ ਸਾਲ ਬਾਈ ਜਿਹੜੀ ਲਾਲ ਚੀਨੀ ਵਿੱਚ ਛੱਟਾਂ 'ਚ ਬੈਠੀ ਆ। ਇਹ 120 ਉੱਡੇ ਸੀ ਇੱਥੇ ਸੱਦਾ ਸਿੰਘ ਵਾਲੇ। ਇਹ ਬਹੁਤ ਉੱਡੀ ਉਦੋਂ। ਆਹ ਢਿੱਲੋਂ ਵਾਲਾ ਕਬੂਤਰ ਬਾਈ, ਜਿਹੜਾ ਬਰਨਾਲੇ ਢਿੱਲੋਂ ਵਾਲਾ। ਕਾਕੀ ਚੀਮੇ ਕੋਲ ਢਿੱਲੋਂ ਵਾਲਾ। ਉਹ ਕਬੂਤਰ 1.5 ਘੰਟਾ ਬਾਅਦ, 1.5 ਘੰਟਾ ਵੱਧ ਉੱਡਿਆ ਸੀ ਬਾਈ। ਮੈਂ ਇਹਨਾਂ ਨੂੰ ਕਿਹਾ ਸਾਂਝੀ ਨਾ ਕਰੋ, ਉਹ ਕਾਕੇ ਨੇ ਕਰਾਤੀ। 1.5 ਘੰਟਾ ਉੱਪਰ ਹੀ ਉੱਡ ਕੇ ਗਿੱਧੇ ਮਾਰਦਾ ਸੀ ਮੈਂ ਨਾਲ।
ਆਹ ਰਾਜੀ।
ਇਹ ਰਾਜਨ ਵਾਲੀ ਆ ਬਾਈ।
ਠੀਕ ਆ।
ਉਹ ਜਿਹੜੀ ਵਿੱਚ ਬੈਠੀ ਆ, ਉਹ ਬਿੰਦਰ ਬੁੱਲੇ ਵਾਲੀ ਆ।
ਆਹ ਕਾਲੇ ਖੰਭ।
ਕਾਲੇ ਖੰਭ ਇਹ ਸਾਹਨੇ ਵਾਲੀ ਆ ਗਈ ਬਾਈ। ਕਾਲ ਕੇ ਆਪਣੇ।
ਕਾਲਾ ਖੰਭ ਕੱਢ ਦੇ।
ਹੈਂ?
ਇਹ ਕਲਫ ਲਾਈ ਵੀ ਆ।
ਉਹੀ ਅਮਨ ਕਲਫ ਲੱਗੀ ਹੋਈ ਆ ਬਾਈ। ਸਾਰਿਆਂ ਦੀ ਕਲਫ ਲੱਗੀ ਹੁੰਦੀ ਆ, ਉਹ ਆਈ ਸੀ ਕਾਲੀ ਹੁੰਦੀ। ਐ ਨਹੀਂ ਲੱਗਿਆ ਹੈਗਾ।
ਕੱਢ ਜਾਂਦੇ ਆ।
ਹਾਂ, ਆਹ ਰਾਜਨ ਵਾਲਾ ਬਾਈ ਵੱਡਾ ਕਬੂਤਰ। ਆਹ ਟੋਕਰੀ ਉੱਤੇ ਬੈਠਾ।
ਆਹ।
ਇਹ ਵੱਡਾ ਕਬੂਤਰ ਆ ਰਾਜਨ ਵਾਲਾ, ਹਾਂ।
ਇਹ ਬਿੰਦਰ ਵਾਲੇ ਕਬੂਤਰ ਕਿੱਥੋਂ ਲਿਆਂਦੇ ਸੀ ਬਾਈ?
ਬਿੰਦਰ ਵਾਲੇ ਬਾਈ ਇੱਕ ਤਾਂ ਰੀਤ ਤੋਂ ਆਏ ਸੀਗੇ।
ਜੈਤੋ ਵਾਲੇ ਤੋਂ?
ਜੈਤੋ ਵਾਲੇ ਤੋਂ। ਇੱਕ ਆਪਾਂ ਇਹਨਾਂ ਦੇ ਆਪਣੇ ਇਹਨਾਂ ਦੇ ਘਰੋਂ ਆਏ ਸੀਗੇ, ਜਾਦੂ ਸਰਪੰਚ ਪੂਲੀ, ਉਹਨਾਂ ਨਾਲ ਵੀ ਇੱਕ ਗੱਲਬਾਤ ਆਪਣੀ। ਜਮਾਂ ਇੱਕ ਗੱਲਬਾਤ ਆ।
ਸਾਢੇ ਚਾਰ ਧਰਤੇ ਇਹਦੇ ਥੱਲੇ।
ਹੋਰ ਭੈਣ ਦੇ ਕਬੂਤਰ ਤਾਂ ਬੈਠੋ।